ਜੇ ਸਾਡੀ ਖਬਰ।
ਇੱਥੇ ਇਹਨਾਂ ਦੀ ਖਾਸੀਅਤ ਇਹ ਹੈ ਕਿ ਵੀ ਇਹ ਬੈਲ ਆਪਾਂ ਵਜਾਵਾਂਗੇ ਨਾ ਜੀ, ਮੰਨ ਲਓ ਤੁਸੀਂ ਦੋ ਵਾਰ ਬੈਲ ਵਜਾਈ ਤਾਂ ਤੁਸੀਂ ਗੇਟ ਨਹੀਂ ਖੋਲ੍ਹਿਆ, ਤੀਜੀ ਵਾਰ ਜਦੋਂ ਆਪਾਂ ਬੈਲ ਵਜਾਵਾਂਗੇ ਇਹਦੀ ਤਾਂ ਤੁਹਾਡੇ ਆਟੋਮੈਟਿਕਲੀ ਕਾਲ ਆ ਜੂਗੀ ਫੋਨ 'ਤੇ, ਤਾਂ ਤੁਹਾਨੂੰ ਪਤਾ ਹੋਊਗਾ ਕਿ ਵੀ ਤੁਹਾਡੇ ਘਰ ਦੇ ਬਾਹਰ ਕੌਣ ਖੜ੍ਹਾ ਹੈ। ਜਿਵੇਂ ਕਿ ਆਪਣੇ ਖੇਤਾਂ ਦੇ ਵਿੱਚ ਮੋਟਰ ਵਗੈਰਾ ਹੋ ਗਈ ਜਾਂ ਕੁਛ, ਉੱਥੇ ਬਹੁਤ ਸਾਰੇ ਕੈਮਰੇ ਲੱਗਦੇ ਆ ਜਿਹੜੇ ਉਹ ਸੋਲਰ ਕੈਮਰੇ ਇਹਨਾਂ ਕੋਲ ਹੈਗੀ ਕਾਫੀ ਰੇਂਜ ਅੱਛੀ। ਫਿਰ 4G camera, ਅਗਰ ਤੁਹਾਡੇ ਘਰੇ ਇੰਟਰਨੈਟ ਨਹੀਂ ਲੱਗਿਆ ਹੋਇਆ ਜਾਂ ਕੁਛ ਵੀ ਹੈਗਾ ਨਹੀਂ ਨਾ, ਤਾਂ ਆਪਾਂ ਇੱਕ ਸਿਮ ਪਾ ਕੇ ਸਿੱਧਾ ਇਹ ਕੈਮਰਾ ਚਲਾ ਸਕਦੇ ਹਾਂ। ਤਾਂ ਇਹ ਬਹੁਤ ਅੱਛੀ ਆਪਸ਼ਨਸ ਹੈਗੀ ਹੈ ਕਿ ਵੀ 100 ਮੀਟਰ ਤੋਂ ਵੀ ਦੂਰ ਦੇਖਣਾ ਚਾਹੁੰਦੇ ਹੋ। ਅੱਜ ਕੱਲ੍ਹ ਨਾ ਕਿਵੇਂ ਹਰ ਬੰਦੇ ਦੀ ਪ੍ਰੋਬਲਮ ਹੈ ਕਿ ਵੀ ਸਾਨੂੰ ਘਰ ਦੇ ਬਾਹਰ ਕੋਈ ਗੱਡੀ ਆਈ ਸੀਗੀ ਜਾਂ ਕਿਸੇ ਕਿਸਮ ਦਾ ਕੋਈ ਵਹੀਕਲ ਸੀਗਾ, ਉਹਦਾ ਨੰਬਰ ਨਹੀਂ ਪਤਾ ਲੱਗਿਆ, ਉਹਦੀ ਪਹਿਚਾਣ ਨਹੀਂ ਆ ਰਹੀ ਹੈ ਪ੍ਰੋਪਰ। ਇੱਡਾ ਵੱਡਾ ਕੈਮਰਾ ਜੀ ਇਹ, ਤੁਸੀਂ ਸਾਰੇ ਕਿਤੇ ਘੁੰਮ ਜਾਂਦਾ ਹੈ, ਜਿੱਧਰ ਨੂੰ ਮਰਜ਼ੀ ਘੁਮਾ ਲਓ ਇਹਨੂੰ। ਇਹਦੀ ਖਾਸੀਅਤ ਇਹ ਹੈ ਤੇ ਇਹਨੂੰ ਇੱਥੇ ਤੁਸੀਂ ਬੈਠੇ ਹੀ ਆਪਰੇਟ ਕਰ ਸਕਦੇ ਹੋ, ਲਗਭਗ ਅੱਧਾ ਕਿਲੋਮੀਟਰ ਤੱਕ ਇੱਥੇ ਬੈਠੇ ਦੇਖ ਸਕਦੇ ਹੋ ਤੁਸੀਂ। AI ਹਾਲੀ ਸਾਹਿਬ ਇਹ ਬਹੁਤ ਅੱਛੇ, ਜਿਵੇਂ ਕਿ ਆਪਣੇ ਰੋਡ ਦੇ ਉੱਤੇ ਕੈਮਰੇ ਅੱਛੇ ਲੱਗਦੇ ਆ ਜਾਂ ਆਪਣੇ ਸ਼ੈਲਰਸ ਵਗੈਰਾ ਤੇ ਜਾਂ ਕਾਫੀ ਤਰ੍ਹਾਂ ਦੇ ਜਗ੍ਹਾ ਤੇ ਨਾ, ਜਿੱਥੇ AI ਹੁਣ ਸਮਝ ਲਓ ਕਿ ਵੀ ਬੰਦਿਆਂ ਦਾ ਕੰਮ ਜੋ ਹੈ ਉਹ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ AI ਕਰ ਰਿਹਾ ਨਾ, ਇਹ ਉਹੀ ਚੀਜ਼ ਹੈ ਜੀ AI। ਜਿੰਨੀ ਵੀ ਸਪੀਡ ਤੇ, ਚਾਹੇ 150 200 ਦੀ ਸਪੀਡ ਤੇ ਗੱਡੀ ਲੰਘ ਜੇ, ਇਹ ਫਿਰ ਵੀ ਟਰੇਸ ਕਰ ਲੂਗਾ ਉਹਦਾ ਨੰਬਰ ਆਪਣੇ ਆਪ ਹੀ। ਲਗਭਗ 1500 ਰੁਪਏ ਤੋਂ ਇਹ ਕੈਮਰਾ ਸਟਾਰਟ ਹੋ ਜਾਂਦਾ ਹੈ। ਤੇ ਉਹ ਇਹ ਸ਼ੋਰੂਮ ਦੀ ਇਹੀ ਖਾਸੀਅਤ ਹੈ ਕਿ ਵੀ ਤੁਹਾਡਾ ਅਗਰ ਇੱਕ ਕੈਮਰਾ 1500 ਰੁਪਏ ਵਾਲਾ ਵੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲੂਗਾ, ਅਗਰ ਤੁਸੀਂ 60,000 ਰੁਪਏ 70,000 ਰੁਪਏ ਤੱਕ ਦਾ ਇੱਕ ਕੈਮਰਾ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਅਵੇਲੇਬਲ ਮਿਲੂਗਾ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਠਾਕਰ ਦੁਆਰੇ ਦੇ ਬਿਲਕੁਲ ਆਪੋਜ਼ਿਟ ਇੱਥੇ ਸੀਸੀਟੀਵੀ ਕੈਮਰਿਆਂ ਦਾ ਬ੍ਰਾਂਡਡ ਸ਼ੋਰੂਮ ਖੁੱਲ੍ਹਿਆ। ਸੀਸੀਟੀਵੀ ਕੈਮਰਾ ਅੱਜ ਕੱਲ੍ਹ ਹਰ ਇੱਕ ਘਰ ਦੀ ਸੁਰੱਖਿਆ ਲਈ ਜ਼ਰੂਰੀ ਹੋ ਚੁੱਕਿਆ ਤੇ ਜੇ ਕਿਤੇ ਹੁਣ ਇਹ ਬ੍ਰਾਂਡਡ AI ਤਕਨੀਕ ਨਾਲ ਲੈਸ ਔਰ HD ਤਕਨੀਕ ਵਾਲਾ ਮਿਲ ਜਾਵੇ ਤੇ ਉਹ ਵੀ ਉਹਨਾਂ ਭਾਵਾਂ ਦੇ ਵਿੱਚ, ਉਹਨਾਂ ਰੇਟਾਂ ਦੇ ਵਿੱਚ। C plus company ਨੇ ਇਹ ਸ਼ੋਰੂਮ Faridkot ਖੋਲ੍ਹ ਦਿੱਤਾ ਹੈ ਤੇ ਇਸ ਕੰਪਨੀ ਦੇ ਸਾਰੇ ਬ੍ਰਾਂਡਡ ਕੈਮਰੇ, ਹਰ ਤਰ੍ਹਾਂ ਦੇ ਕੈਮਰੇ ਇੱਥੇ ਪਹੁੰਚੇ ਹੋਏ ਆ। ਇਹਨਾਂ ਦੇ ਵਿੱਚ AI ਤਕਨੀਕ ਵਾਲੇ ਕੈਮਰੇ ਜਿਹੜੇ ਅੱਜ ਕੱਲ੍ਹ ਦੇ ਵਿੱਚ ਈ ਚਲਾਨ ਕਰਨ ਲਈ ਜਾਂ ਟੋਲ ਪਲਾਜ਼ਾ ਵਾਲੇ ਵਰਤਦੇ ਆ, ਉਸ ਤਰ੍ਹਾਂ ਦਾ ਕੈਮਰਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕੈਮਰੇ ਆ, ਸੋਲਰ ਕੈਮਰਾ, HD quality ਵਾਲਾ ਕੈਮਰਾ ਜਿਹੜਾ ਤੁਸੀਂ ਇਹ ਦੇਖ ਸਕਦੇ ਹੋ, ਇੱਥੇ ਸਾਰੇ ਲੱਗੇ ਨੇ, ਤੁਹਾਨੂੰ ਕੁਆਲਿਟੀ ਵੀ ਦਿਖਾਵਾਂਗੇ। ਤੇ ਹੋਰ ਕਈ ਤਰ੍ਹਾਂ ਦੇ ਕੈਮਰੇ, ਯਾਨੀ 1500 ਰੁਪਏ ਤੋਂ ਲੈ ਕੇ 1 ਲੱਖ ਰੁਪਏ ਦੀ ਕੀਮਤ ਤੱਕ ਦਾ ਜਿਹੜਾ ਕੈਮਰਾ ਉਹ ਇੱਥੋਂ ਖਰੀਦ ਸਕਦੇ ਹੋ। ਕਿਸ ਤਰ੍ਹਾਂ ਦੀਆਂ ਖੂਬੀਆਂ ਭਰਪੂਰ ਕੈਮਰੇ ਆ ਤੇ ਕਿਹੜੀ ਕੰਪਨੀ ਆ ਇਹ, ਕਿਸ ਲੈਵਲ ਦੀ ਕੰਪਨੀ ਆ, ਆਓ ਸਾਰੀ ਗੱਲਬਾਤ ਕਰਦੇ ਹਾਂ ਇਸ CP plus RC CCTV camera store ਤੇ।
ਹਾਲੀ ਸਾਹਿਬ, ਆਪਾਂ ਨਾ CP plus company ਦਾ ਇੱਕ ਸਟੋਰ ਲੈ ਕੇ ਆਏ ਹਾਂ Faridkot ਵਾਲਿਆਂ ਲਈ, ਜਿਹੜਾ ਕਿ ਮੈਨੂੰ ਲੱਗਦਾ ਪਹਿਲੀ ਵਾਰ ਇੱਕ Faridkot ਦੇ ਵਿੱਚ CP plus company ਦਾ ਇੱਕ ਸਟੋਰ ਖੁੱਲ੍ਹਿਆ CCTV ਕੈਮਰਿਆਂ ਦਾ। ਜਿਹੜਾ ਮੈਨੂੰ ਲੱਗਦਾ ਕਿ ਵੀ CP plus company ਜਿਹੜੀ ਬੜੀ ਮਸ਼ਹੂਰ ਕੰਪਨੀ ਹੈ, ਜਿਹਨੂੰ ਹਰ ਇੱਕ ਬੰਦਾ ਜਾਣਦਾ ਕਿ ਵੀ ਉਹ CCTV industry ਦੇ ਵਿੱਚ ਬਹੁਤ ਵੱਡੀ ਇੱਕ ਪਹਿਚਾਣ ਬਣਾ ਚੁੱਕੀ ਹੈ।
ਤੇ ਉਹਨਾਂ ਦੀਆਂ ਜਿਹੜੀਆਂ ਵੈਰਾਈਟੀਜ਼ ਨੇ, ਕਿੰਨੇ ਸਾਰੇ ਕੈਮਰੇ ਸਿਕਿਉਰਿਟੀ। ਅੱਜ ਕੱਲ੍ਹ ਬਹੁਤ ਸਾਰੇ ਬੰਦਿਆਂ ਦਾ ਬਜਟ ਘੱਟ ਦੇ ਨਾਲ ਨਾਲ ਇੱਕ ਛੋਟਾ ਜਿਹਾ ਇੱਕ ਸਿੰਗਲ ਕੈਮਰਾ ਲਾਉਣਾ ਹੁੰਦਾ, ਜਿਵੇਂ ਕਿ ਉਹਦੇ ਵਿੱਚ ਇਹਨਾਂ ਨੇ ਵਾਈਫਾਈ ਕੈਮਰੇਜ਼ ਵਗੈਰਾ ਹੈਗੇ ਕਾਫੀ ਇਹਨਾਂ ਕੋਲੇ, ਜਿਹੜੇ ਕਿ 1500 2000 ਦੇ ਕਰੀਬ ਸ਼ੁਰੂ ਹੋ ਜਾਂਦੇ ਆ ਤੇ ਬਹੁਤ ਹੀ ਵਧੀਆ HD quality ਦੇ ਵਿੱਚ ਨੇ। ਫਿਰ ਉਹ ਤੋਂ ਬਾਅਦ ਇਹਨਾਂ ਦੇ ਨਾਲ ਨਾਲ ਇਹਨਾਂ ਦਾ ਇੱਕ ਸੋਲਰ ਕੈਮਰਾ, ਜਿੱਥੇ ਅੱਜ ਕੱਲ੍ਹ ਨਾ ਲਾਈਟ ਦੀ ਫੈਸਿਲਿਟੀ ਨਹੀਂ ਹੈਗੀ, ਜਿਵੇਂ ਕਿ ਆਪਣੇ ਖੇਤਾਂ ਦੇ ਵਿੱਚ ਮੋਟਰ ਵਗੈਰਾ ਹੋ ਗਈ ਜਾਂ ਕੁਛ, ਉੱਥੇ ਬਹੁਤ ਸਾਰੇ ਕੈਮਰੇ ਲੱਗਦੇ ਆ, ਜਿਹੜੇ ਉਹ ਸੋਲਰ ਕੈਮਰੇ ਇਹਨਾਂ ਕੋਲ ਹੈਗੀ ਕਾਫੀ ਰੇਂਜ ਅੱਛੀ। ਫਿਰ ਆਪਣੀ ਸਿਕਿਉਰਿਟੀ ਲਈ ਅੱਜ ਕੱਲ੍ਹ ਘਰਾਂ ਦੇ ਵਿੱਚ ਬੈਲ ਲੱਗ ਰਹੀ ਹੈ। ਇੱਥੇ ਇਹਨਾਂ ਦੀ ਖਾਸੀਅਤ ਇਹ ਹੈ ਕਿ ਵੀ ਇਹ ਬੈਲ ਆਪਾਂ ਵਜਾਵਾਂਗੇ ਨਾ ਜੀ, ਮੰਨ ਲਓ ਤੁਸੀਂ ਦੋ ਵਾਰ ਬੈਲ ਵਜਾਈ ਤਾਂ ਤੁਸੀਂ ਗੇਟ ਨਹੀਂ ਖੋਲ੍ਹਿਆ, ਤੀਜੀ ਵਾਰ ਜਦੋਂ ਆਪਾਂ ਬੈਲ ਵਜਾਵਾਂਗੇ ਇਹਦੀ ਤਾਂ ਤੁਹਾਡੇ ਆਟੋਮੈਟਿਕਲੀ ਕਾਲ ਆ ਜੂਗੀ ਫੋਨ 'ਤੇ, ਤਾਂ ਤੁਹਾਨੂੰ ਪਤਾ ਹੋਊਗਾ ਕਿ ਵੀ ਤੁਹਾਡੇ ਘਰ ਦੇ ਬਾਹਰ ਕੌਣ ਖੜ੍ਹਾ। ਤਾਂ ਆਪਾਂ ਇੱਦਾਂ ਇਹਨਾਂ ਕੋਲ ਇਹ ਚੀਜ਼ ਵੀ ਬਹੁਤ ਅੱਛੀ ਹੈਗੀ ਹੈ ਸਾਡੇ ਕੋਲ ਇਹਦੇ ਨਾਲ ਦੀ। ਐਂਡ ਸੈਕਿੰਡ ਚੀਜ਼ ਇਹ ਹੈ ਕਿ ਵੀ ਆਊਟਡੋਰ ਵਾਈਫਾਈ ਕੈਮਰਾ ਹੈਗਾ ਅੱਛੀ ਕੰਪਨੀ ਦਾ। ਫਿਰ 4G camera, ਅਗਰ ਤੁਹਾਡੇ ਘਰੇ ਇੰਟਰਨੈਟ ਨਹੀਂ ਲੱਗਿਆ ਹੋਇਆ ਜਾਂ ਕੁਛ ਵੀ ਹੈਗਾ ਨਹੀਂ ਤਾਂ ਆਪਾਂ ਇੱਕ ਸਿਮ ਪਾ ਕੇ ਸਿੱਧਾ ਇਹ ਕੈਮਰਾ ਚਲਾ ਸਕਦੇ ਹਾਂ। ਤਾਂ ਇਹ ਬਹੁਤ ਅੱਛੀ ਆਪਸ਼ਨਸ ਹੈਗੀ ਹੈ। ਕਾਫੀ ਇੱਦਾਂ ਦੀਆਂ ਵੈਰਾਈਟੀਜ਼ ਕਾਫੀ ਹੋਰ ਹੈਗੀਆਂ, ਉਹ ਮੈਂ ਦਿਖਾਉਂਦਾ ਤੁਹਾਨੂੰ। ਅਲੀ ਸਾਹਿਬ, ਜਿਵੇਂ ਆਹ ਦੇਖੋ, ਕਾਫੀ ਤਰ੍ਹਾਂ ਦੇ ਕੈਮਰੇਜ਼ ਇਹਨਾਂ ਕੋਲੇ ਨਾ, ਅਤੇ ਕਾਫੀ ਅੱਛੀ ਅੱਛੀ ਕੁਆਲਿਟੀਜ਼ ਹੈਗੀ ਇਹਨਾਂ ਦੀ। ਤੁਸੀਂ ਅਗਰ ਮੰਨ ਲਓ ਕਿ ਵੀ 100 ਮੀਟਰ ਤੋਂ ਵੀ ਦੂਰ ਦੇਖਣਾ ਚਾਹੁੰਦੇ ਹੋ, ਅੱਜ ਕੱਲ੍ਹ ਨਾ ਕਿਵੇਂ ਹਰ ਬੰਦੇ ਦੀ ਪ੍ਰੋਬਲਮ ਹੈ ਕਿ ਵੀ ਸਾਨੂੰ ਘਰ ਦੇ ਬਾਹਰ ਕੋਈ ਗੱਡੀ ਆਈ ਸੀਗੀ ਜਾਂ ਕਿਸੇ ਕਿਸਮ ਦਾ ਕੋਈ ਵਹੀਕਲ ਸੀਗਾ, ਉਹਦਾ ਨੰਬਰ ਨਹੀਂ ਪਤਾ ਲੱਗਿਆ, ਉਹਦੀ ਪਹਿਚਾਣ ਨਹੀਂ ਆ ਰਹੀ ਹੈ ਪ੍ਰੋਪਰ, ਤਾਂ IP ਕੈਮਰੇ ਇੰਨੀ ਅੱਛੀ ਰੇਂਜ ਦੇ ਹੈਗੇ ਆ ਨਾ ਜੀ ਸਾਡੇ ਕੋਲੇ ਕਿ ਤੁਸੀਂ ਦੇਖਿਓ ਕਿ ਵੀ ਜਿਵੇਂ ਆਪਾਂ ਕੈਮਰਾ ਦੇਖੋ ਦਿਖਾਉਂਦਾ, ਉਹ ਲੜਕਾ ਹੀ ਇੱਕ ਖੜ੍ਹਾ ਹੈ ਆਪਣਾ, 100 ਮੀਟਰ ਦੀ ਦੂਰ 'ਤੇ ਹੈ ਕਮ ਸੇ ਕਮ, ਉਹ ਖੜ੍ਹਾ ਹੀ 100 ਮੀਟਰ ਦੀ ਦੂਰੀ 'ਤੇ ਕਮ ਸੇ ਕਮ। ਇੱਥੋਂ ਆਪਣਾ ਦੇਖ ਰਹੇ ਹਾਂ, ਅੱਛੇ ਤਰੀਕੇ ਨਾਲ ਦਿਖ ਨਹੀਂ ਰਿਹਾ, ਬਟ ਉਹਦੇ ਹੱਥ ਅੱਗੇ ਇੱਕ ਡੱਬਾ ਫੜਿਆ ਹੋਇਆ ਤੇ ਉਹ ਆਪਾਂ ਜ਼ੂਮ ਕਰਕੇ ਇੱਥੋਂ ਦੇਖਾਂਗੇ ਕਿ ਵੀ ਕਿੰਨੇ ਅੱਛੇ ਤਰੀਕੇ ਨਾਲ ਦਿਖਾਉਂਦਾ ਹੈ। ਇਹ ਹੋਰ ਜ਼ੂਮ ਕਹੋਗੇ, ਹਜੇ ਹੋਰ ਜ਼ੂਮ ਹੋ ਜਾਏਗਾ। ਦੇਖੋ ਕਿੰਨੇ ਪਰਫੈਕਟ ਤਰੀਕੇ ਨਾਲ ਦਿਖਾ ਰਿਹਾ।
ਯਾਨੀ 100 ਮੀਟਰ ਦੂਰ ਤੋਂ ਜਿਹੜਾ ਇਹ ਸੀਸੀਟੀਵੀ ਨੇ ਜ਼ੂਮ ਕਰਕੇ ਉਹਦੇ ਹੱਥ 'ਚ ਕਿਸ ਕੰਪਨੀ ਦਾ ਡੱਬਾ ਫੜਿਆ ਉਹ ਦਿਖਾ ਉਹ 100 ਮੀਟਰ ਤੋਂ ਲਗਭਗ ਦੂਰ ਚਲਾ ਜਾਂਦਾ।
ਹਾਂ ਜੀ, ਉਹ ਵੀ ਤੱਕ ਦਿਖਾਦਾ ਜੀ ਬੜੇ ਪਰਫੈਕਟ ਤਰੀਕੇ ਨਾਲ। ਇੱਦਾਂ ਹੀ ਕਾਫੀ ਹੋਰ ਬਹੁਤ ਸਾਰੀਆਂ ਚੀਜ਼ਾਂ ਹੈ, ਜਿਵੇਂ ਕਿ HD ਕੈਮਰੇ ਦੇ ਵਿੱਚ ਕਾਫੀ ਇਹਨਾਂ ਕੋਲੇ ਰੇਂਜ ਹੈਗੀ ਹੈ ਨਾ ਜੀ, CP plus ਕੋਲੇ।
ਅੱਛੀ ਕੁਆਲਿਟੀ ਦੇ ਵਿੱਚ ਜਿਹੜੇ ਆਪਣੇ ਘਰਾਂ ਦੇ ਵਿੱਚ ਆਲਰੇਡੀ ਨਾਰਮਲ HD ਕੈਮਰੇ ਲੱਗੇ ਹੋਏ ਆ, ਉਹ ਵੀ ਬਹੁਤ ਅੱਛੀ ਕੁਆਲਿਟੀ ਦੇ ਆ, ਤੇ ਜਿਹੜੇ ਕਿ ਮੇਰੇ ਬਹੁਤ ਹੀ ਸਸਤੇ, ਲਗਭਗ 1200-1300 ਰੁਪਏ ਤੋਂ ਇੱਕ ਕੈਮਰਾ ਸਟਾਰਟ ਹੋ ਜਾਂਦਾ ਇਹਨਾਂ ਦਾ HD ਦੇ ਵਿੱਚ ਵੀ, ਤਾਂ ਉਹ ਬਹੁਤ ਅੱਛੇ, ਮਤਲਬ ਕੁਆਲਿਟੀ ਵਾਈਜ਼ ਤੇ ਬਹੁਤ ਅੱਛਾ ਕੈਮਰਾ ਹੈਗਾ।
ਇੱਕ AI ਲਿਖਿਆ ਹੋਇਆ ਐਲਗੋਰਿਥਮ, ਇਹ ਕੀ ਚੀਜ਼ ਹੈ, ਇਹਦੇ ਬਾਰੇ ਵੀ ਦੱਸੋ।
ਜੀ, AI ਹਾਲੀ ਸਾਹਿਬ, ਇਹ ਬਹੁਤ ਅੱਛੇ, ਜਿਵੇਂ ਕਿ ਆਪਣੇ ਰੋਡ ਦੇ ਉੱਤੇ ਕੈਮਰੇ ਅੱਛੇ ਲੱਗਦੇ ਆ ਜਾਂ ਆਪਣੇ ਸ਼ੈਲਰਸ ਵਗੈਰਾ ਤੇ ਜਾਂ ਕਾਫੀ ਤਰ੍ਹਾਂ ਦੇ ਜਗ੍ਹਾ ਤੇ ਨਾ, ਜਿੱਥੇ AI ਹੁਣ ਸਮਝ ਲਓ ਕਿ ਵੀ ਬੰਦਿਆਂ ਦਾ ਕੰਮ ਜੋ ਹੈ ਉਹ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ AI ਕਰ ਰਿਹਾ ਨਾ, ਇਹ ਉਹੀ ਚੀਜ਼ ਹੈ ਜੀ AI। ਇਹਦੇ ਵਿੱਚ ਕੀ ਹੈ ਕਿ ਬਹੁਤ ਅੱਛੇ ਤਰੀਕੇ ਨਾਲ ਤੁਸੀਂ ਨੰਬਰ ਟਰੇਸਿੰਗ ਕਰ ਸਕਦੇ ਹੋ, ਪ੍ਰੋਪਰ ਤਰੀਕੇ ਨਾਲ ਆਪਣੇ ਵਹੀਕਲਾਂ ਦੀ ਜਾਣਕਾਰੀ ਲੈ ਸਕਦੇ ਹੋ। ਪੈਟਰੋਲ ਪੰਪਸ ਦੇ ਵਿੱਚ, ਜਿਵੇਂ ਕਿ ਦੱਸ ਕੇ ਅੱਡਾ ਪੈਟਰੋਲ ਪੰਪਾਂ ਦੇ ਵਿੱਚ ਵਰਤਿਆ ਜਾਂਦਾ, ਇਹਨਾਂ ਨੂੰ ਕਾਫੀ ਇਹਦਾ ਰੋਡ ਦੇ ਵਿੱਚ ਆਪਣੇ ਕਾਫੀ ਸਹਾਇਕ ਹੁੰਦੇ ਆ ਕਿ ਵੀ ਕਿੰਨੀ ਸਪੀਡ 'ਤੇ, ਜਿੰਨੀ ਵੀ ਸਪੀਡ 'ਤੇ, ਚਾਹੇ 150 200 ਦੀ ਸਪੀਡ 'ਤੇ ਗੱਡੀ ਲੰਘ ਜੇ, ਇਹ ਫਿਰ ਵੀ ਟਰੇਸ ਕਰ ਲੂਗਾ ਉਹਦਾ ਨੰਬਰ ਆਪਣੇ ਆਪ ਹੀ।
ਜਿਹਨੇ ਰੇਂਜ ਦੀ ਗੱਲ ਕਰਨੀ ਹੋਵੇ, ਜਿਸ ਤਰ੍ਹਾਂ ਦੇ ਆਪਣੇ ਕੋਲ ਕੈਮਰੇ ਆ, ਕਿੰਨੀ ਕੁ ਰੇਂਜ ਤੋਂ ਸ਼ੁਰੂ ਹੋਊਗਾ, ਕਿੰਨੇ ਕੁ ਰੁਪਈਆਂ ਦਾ ਪ੍ਰੋਜੈਕਟ ਆ ਇਹ?
ਪ੍ਰੋਜੈਕਟ ਇੱਕ ਸਮਝ ਲਓ ਕਿ ਵੈਸੇ ਤਾਂ IP ਕੈਮਰਿਆਂ ਦੇ ਵਿੱਚ ਲਾ ਕੇ ਚੱਲੀਏ ਤਾਂ ਜਿਹੜਾ ਪ੍ਰੋਜੈਕਟ ਉਹ ਲਗਭਗ 15 ਤੋਂ 20 ਹਜ਼ਾਰ ਰੁਪਏ ਦੇ ਵਿੱਚ ਸਟਾਰਟ ਹੋ ਜਾਂਦਾ ਇਹਨਾਂ ਦਾ ਵਧੀਆ, ਜਿਹੜਾ ਕਿ ਮੰਨ ਲਓ 2 ਤੋਂ 3 ਕੈਮਰੇ, 4 ਕੈਮਰੇ ਆਪਾਂ ਵਧੀਆ ਲਗਾ ਸਕਦੇ ਹਾਂ 15 ਤੋਂ 20 ਹਜ਼ਾਰ ਰੁਪਏ ਦੇ ਵਿੱਚ ਇਹਨਾਂ ਦੇ।
ਆਪਣੇ ਕੋਲੇ ਜਿਹੜਾ ਹੈ ਕਿੰਨੀ ਕੁ ਰੇਂਜ ਤੋਂ ਸ਼ੁਰੂ ਹੋ ਕੇ ਕਿੱਥੋਂ ਤੱਕ ਦੇ ਕੈਮਰੇ ਹੈ?
ਅਲੀ ਸਾਹਿਬ, ਇਹ ਜਿਹੜੀ ਰੇਂਜ ਆ ਉਹ ਲਗਭਗ 1500 ਰੁਪਏ ਤੋਂ ਇੱਕ ਕੈਮਰਾ ਸਟਾਰਟ ਹੋ ਜਾਂਦਾ ਹੈ, ਤੇ ਉਹ ਇਹ ਸ਼ੋਰੂਮ ਦੀ ਇਹੀ ਖਾਸੀਅਤ ਹੈ ਕਿ ਵੀ ਤੁਹਾਡਾ ਅਗਰ ਇੱਕ ਕੈਮਰਾ 1500 ਰੁਪਏ ਵਾਲਾ ਵੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲੂਗਾ, ਅਗਰ ਤੁਸੀਂ 60,000 ਰੁਪਏ, 70,000 ਰੁਪਏ ਤੱਕ ਦਾ ਇੱਕ ਕੈਮਰਾ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਅਵੇਲੇਬਲ ਮਿਲੂਗਾ ਜੀ ਤੁਹਾਨੂੰ। ਹੁਣ ਆਪਾਂ ਨੂੰ ਵੱਡੇ ਸ਼ਹਿਰਾਂ 'ਚ ਜਾਂ ਬਾਕੀ ਜਗ੍ਹਾ 'ਤੇ ਜਾਣ ਦੀ ਨਹੀਂ ਜ਼ਰੂਰਤ, ਜਿੱਥੇ ਵੀ ਜਿਹੋ ਜਿਹੀ ਰਿਕੁਆਇਰਮੈਂਟ ਤੁਹਾਡੀ ਹੋਊਗੀ ਇੱਥੇ ਫੁੱਲਫਿਲ ਹੋਊਗੀ ਸਾਰੀ ਦੀ ਸਾਰੀ।
ਇਹ ਜਿਹੜਾ ਐਡਾ ਵੱਡਾ,
ਸੋ ਇੱਥੇ ਹੁਣ ਆਪਾਂ ਨੂੰ ਕੋਈ ਵੀ ਕਈ ਵਾਰੀ ਕੋਈ ਮਾਡਲ ਪਸੰਦ ਨਹੀਂ ਆਉਂਦਾ, ਹੁਣ ਜਿਵੇਂ ਮੈਂ ਤੁਹਾਨੂੰ ਕੁਆਲਿਟੀ ਦਿਖਾਈ, ਪ੍ਰੋਪਰ ਦਿਖਾਈ ਸਭ ਕੁਝ, ਤੁਹਾਡੀ ਜਿਹੋ ਜਿਹੀ ਨੀਡ ਹੈ, ਜਿਹੋ ਜਿਹੀ ਤੁਹਾਨੂੰ ਲੋੜ ਹੈ, ਉਹੋ ਜਿਹੀ ਫੁੱਲਫਿਲ ਕਰਕੇ ਇੱਥੋਂ ਤੁਸੀਂ ਆਪਣੀ ਮਨਪਸੰਦ ਦਾ ਕੈਮਰਾ, ਆਪਣੀ ਮਨਪਸੰਦ ਦੀ ਕੁਆਲਿਟੀ ਲੈ ਕੇ ਜਾ ਸਕਦੇ ਹੋ
ਇਹ ਜਿਹੜਾ ਐਡਾ ਵੱਡਾ ਕੈਮਰਾ ਹੈ, ਇਹ ਕੀ ਚੀਜ਼ ਹੈ, ਇਹਦੇ ਬਾਰੇ?
ਜੀ। ਇਹ ਇੱਡਾ ਵੱਡਾ ਕੈਮਰਾ ਜੀ, ਇਹ ਤੁਸੀਂ ਸਾਰੇ ਕਿਤੇ ਘੁੰਮ ਜਾਂਦਾ ਹੈ, ਜਿੱਧਰ ਨੂੰ ਮਰਜ਼ੀ ਘੁਮਾ ਲਓ ਇਹਨੂੰ, ਇਹਦੀ ਖਾਸੀਅਤ ਇਹ ਹੈ। ਤੇ ਇਹਨੂੰ ਇੱਥੇ ਤੁਸੀਂ ਬੈਠੇ ਹੀ ਓਪਰੇਟ ਕਰ ਸਕਦੇ ਹੋ, ਲਗਭਗ ਅੱਧਾ ਕਿਲੋਮੀਟਰ ਤੱਕ ਇੱਥੇ ਬੈਠੇ ਦੇਖ ਸਕਦੇ ਹੋ ਤੁਸੀਂ ਇਹਨੂੰ।
ਇਹਦੀ ਮਾਰ ਰੇਂਜ ਹੈ ਜਿਹੜੀ?
ਇਹਦੀ ਜਿਹੜੀ ਰੇਂਜ ਆ ਉਹ ਅੱਧਾ ਕਿਲੋਮੀਟਰ ਤੱਕ ਦੀ ਹੈ ਕਿ ਤੁਸੀਂ ਇਹਨੂੰ ਇੱਥੇ ਬੈਠੇ ਆਪਾਂ ਅੱਧਾ ਕਿਲੋਮੀਟਰ ਦੇ ਵਿੱਚ ਟਰੇਸ ਕਰਨਾ ਚਾਹੁੰਦੇ, ਕੋਈ ਵੀ ਚੀਜ਼ ਦੇਖਣਾ ਚਾਹੁੰਦੇ ਹਾਂ ਜ਼ੂਮ ਕਰਕੇ ਕਿਸੇ ਵੀ ਤਰੀਕੇ ਨਾਲ, ਤੇ ਇਹਦੇ ਜ਼ਰੀਏ ਦੇਖ ਸਕਦੇ ਹਾਂ। ਇੱਥੇ ਇਹਨਾਂ ਦੀ ਖਾਸ।